ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਬਹੁਤ ਸੋਹਣੇ ਸੋਹਣੇ ਡਿਜ਼ਾਈਨਸ ਆਪਾਂ ਡੇਲੀ ਅਪਲੋਡ ਕਰਦੇ ਰਹਿੰਦੇ ਹਾਂ। ਸੋ ਇਹ ਡਿਜ਼ਾਈਨ ਜਿਹੜੇ ਹੈਗੇ ਨੇ, ਹੈਵੀ ਸੂਟਸ ਨੇ ਔਰ ਇਹਨਾਂ ਦੇ ਨਾਲ ਦੁਪੱਟੇ ਰੈਡੀ ਕੀਤੇ ਹੋਏ ਨੇ। ਪ੍ਰਾਈਸ ਦੀ ਗੱਲ ਕਰਦੇ ਹਾਂ, ਤੁਸੀਂ ਇਸ ਤਰ੍ਹਾਂ ਪੂਰਾ ਸੈੱਟ ਲੈਣਾ ਹੋਵੇ ਤਾਂ 6 ਤੋਂ 7 ਹਜ਼ਾਰ ਦੇ ਵਿੱਚ ਆਊਗਾ, ਕਿਉਂਕਿ ਅਲੱਗ-ਅਲੱਗ ਇਹਨਾਂ ਦਾ ਸਭ ਦਾ ਪ੍ਰਾਈਸ ਆਊਗਾ। ਸੋ ਦੁਪੱਟੇ ਕਾਫੀ ਹੈਵੀ ਨੇ। ਜੇ ਦੁਪੱਟੇ ਤੋਂ ਬਿਨਾਂ ਤੁਸੀਂ ਇੱਦਾਂ ਦੇ ਸੂਟ ਵੀ ਲੈ ਸਕਦੇ ਹੋ, ਜਿਨ੍ਹਾਂ ਦੀ ਸ਼ਰਟ ਜਿਹੜੀ ਬੈਕ ਫਰੰਟ ਬਹੁਤ ਜ਼ਿਆਦਾ ਹੈਵੀ ਬਣੀ ਹੁੰਦੀ ਆ, ਪ੍ਰਿੰਟ ਬਣਿਆ ਹੁੰਦਾ ਜੀ ਉੱਪਰ ਔਰ ਉੱਪਰ ਸਾਰਾ ਹੀ ਪੋਜੀਸ਼ਨ ਪ੍ਰਿੰਟ ਦੇ ਉੱਪਰ ਵਰਕ ਕੀਤਾ ਹੁੰਦਾ। ਇਹਨਾਂ ਦੇ ਲਹਿੰਗੇ ਜਾਂ ਸ਼ਰਾਰੇ ਬਣੇ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਹਨ। ਤੁਸੀਂ ਜ਼ਿਆਦਾ ਫੈਬਰਿਕ ਲੈ ਸਕਦੇ ਹੋ, ਬਟ ਸਲਵਾਰ ਮੈਚਿੰਗ ਦੇ ਨਾਲ ਇਹਨਾਂ ਦਾ ਪ੍ਰਾਈਸ ਰਹੂਗਾ ਜੀ 3500 ਤੋਂ 4000 ਦੇ ਵਿੱਚ, ਕਿਉਂਕਿ ਇਹਨਾਂ ਦਾ ਪ੍ਰਾਈਸ ਇਹਨਾਂ ਦੀ ਐਮਬ੍ਰੋਇਡਰੀ ਦੇ ਅਕੋਰਡਿੰਗ ਆਉਂਦਾ ਜੀ। ਸਭ ਦਾ ਡਿਜ਼ਾਈਨ ਅਲੱਗ-ਅਲੱਗ ਹੈਗਾ ਔਰ ਜਿਹੜੇ ਕਲਰਸ ਤੁਹਾਨੂੰ ਕਾਫੀ ਜ਼ਿਆਦਾ ਇਹਦੇ ਵਿੱਚ ਮਿਲ ਜਾਣਗੇ। ਇਹਨਾਂ ਸੂਟਾਂ ਦਾ ਟ੍ਰੈਂਡ ਹਮੇਸ਼ਾ ਹੀ ਰਹਿੰਦਾ ਹੈ। ਕੋਈ ਇਹਨਾਂ ਦੇ ਫੈਬਰਿਕ ਦੀ ਕੋਈ ਵੀ ਹੁੰਦਾ ਨਹੀਂ ਕਿ ਸੀਜ਼ਨ ਆਊਟ ਹੋ ਜਾਊਗਾ। ਜਿਵੇਂ ਕਿ ਇਹ ਡੋਲਾ ਸਿਲਕ ਦੇ ਉੱਪਰ ਬਣੇ ਹੋਏ ਨੇ, ਨਾਲ ਸਲਵਾਰ ਆਊਗੀ 2.5 2.5 ਮੀਟਰ ਫੈਬਰਿਕ। ਇਹ ਕਟਿੰਗ ਸਲਵਾਰ ਸੂਟ ਦੀ 2.5 2.5 ਮੀਟਰ ਹੋਊਗੀ, ਪਰ ਤੁਸੀਂ ਸਲਵਾਰ ਪਟਿਆਲਾ ਲੈਣੀ ਹੋਵੇ ਤਾਂ ਜ਼ਿਆਦਾ ਵੀ ਲੈ ਸਕਦੇ ਹੋ। ਇਹ ਸੈੱਟ ਤੁਹਾਨੂੰ 3500 ਦੇ ਵਿੱਚ ਮਿਲ ਜੂਗਾ, ਇਹ ਵਾਲਾ ਡੋਲਾ ਸਿਲਕ ਵਾਲਾ, ਔਰ ਇਹਦੇ ਵਿੱਚ ਕਲਰ ਵੀ ਕਾਫੀ ਜ਼ਿਆਦਾ ਮਿਲ ਜਾਣਗੇ। ਸਪੈਸ਼ਲ ਇਹਨਾਂ ਦੇ ਉੱਪਰ ਵਰਕ ਕੀਤਾ ਹੁੰਦਾ, ਜਿਵੇਂ ਕਿ ਸਿੱਪੀ ਦਾ ਵਰਕ ਕੀਤਾ ਹੁੰਦਾ ਜਾਂ ਫਿਰ ਆਰੀ ਦਾ ਕੰਮ ਕੀਤਾ ਹੁੰਦਾ ਔਰ ਪ੍ਰਿੰਟ ਦੇ ਨਾਲ ਵਰਕ ਮਿਲ ਜਾਂਦਾ। ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਸੋ ਤੁਸੀਂ ਇਹਨਾਂ ਨੂੰ ਆਨਲਾਈਨ ਆਰਡਰ ਕਰ ਸਕਦੇ ਹੋ। ਨੰਬਰ ਜਿਹੜਾ ਉਹ ਤੁਹਾਨੂੰ ਸਕਰੀਨ ਤੇ ਮਿਲ ਜਾਊਗਾ। Thank you ਜੀ।